ਸ਼ਸ਼ੀਕਲ ਜੀ ਅੱਜ ਅਸੀਂ ਖੜੇ ਹਾਂ ਬਾਲ ਪਵਨ ਮਾਨਸਾ ਵਿਖੇ ਜਿੱਥੇ ਕਿ ਸਰਦਾਰ ਜਸਕਰਨ ਸਿੰਘ ਜੀ ਭਗਵੰਤ ਸਿੰਘ ਸਮਾਉ ਲਖਨਪਾਲ ਵਕੀਲ ਬਾਕੀ ਉਹਨਾਂ ਨਾਲ ਹੋਰ ਸਾਥੀ ਵੀ ਖੜੇ ਨੇ ਇਹਨਾਂ ਨੇ ਕਾਨਫਰੰਸ ਰੱਖੀ ਹੋਈ ਆ ਪ੍ਰੈਸ ਕਾਨਫਰੰਸ ਇਹਨਾਂ ਨੂੰ ਪੁੱਛਾਂਗੇ ਵੀ ਕੀ ਕਾਰਨ ਕਿਉਂ ਰੱਖੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸਾਰਿਆਂ ਨੇ ਮਿਲ ਕੇ ਸਰਦਾਰ ਭਗਵੰਤ ਸਿੰਘ ਜੀ ਸਮਾਉ ਸਾਹਿਬ ਜੋ ਮਜ਼ਦੂਰ ਮੁਕਤੀ ਮੋਰਚਾ ਦੇ ਪ੍ਰੈਜ਼ੀਡੈਂਟ ਨੇ ਪੰਜਾਬ ਦੇ ਤੇ ਬਠਿੰਡਾ ਲੋਕ ਸਭਾ ਤੋਂ ਇਹਨਾਂ ਨੇ ਮੈਂਬਰ ਪਾਰਲੀਮੈਂਟ ਲਈ ਚੋਣ ਲੜੀ ਆ ਸਰਦਾਰ ਲਖਨਪਾਲ ਸਾਹਿਬ ਜੋ ਸਾਡੇ ਬਹੁਤ ਸੀਨੀਅਰ ਦੇ ਕੌਮੀ ਐਡਵੋਕੇਟ ਨੇ ਦੇ ਸਦਾ ਸਚਾਰ ਸਿੰਘ ਜੀ ਅਤਲਾ ਉਹ ਸਾਡੀ ਪਾਰਟੀ ਦੇ ਜਨ ਸੱਤ ਨੇ ਸੰਦੀਪ ਸਿੰਘ ਜੀ ਸਾਨੇ ਵਾਲੀ ਸਾਹਿਬ ਉਹ ਵੀ ਸਾਡੇ ਹੈਗੇ ਆ ਮਾਨਸਾ ਜ਼ਿਲ੍ਹੇ ਦੇ ਸ਼੍ਰੋਮਣੀ ਕਾਲੀ ਦਰਪ ਦੇ ਪ੍ਰਧਾਨ ਸਰਦਾਰ ਜਗਦੇਸ਼ ਸਿੰਘ ਹੀਰਾਪੁਰੋਂ ਹੋਣ ਸਾਡੇ ਫੌਜੀ ਵਿਭੰਗ ਦੇ ਮਾਲਵਾ ਜ਼ੋਨ ਦੇ ਪ੍ਰੈਜ਼ੀਡੈਂਟ ਨੇ ਉਹਨਾਂ ਨੇ ਵੀ ਪਿੱਛੇ ਮੈਂਬਰ ਲੋਕ ਸਭਾ ਦੀ ਚੋਣ ਤੁਠਿੰਡਾ ਕੋ ਨੜੀ ਸੀ ਅੱਜ ਦਾ ਪ੍ਰੈਸ ਕਰਨ ਦਾ ਮਕਸਦ ਇਹ ਹੈ ਕਿ ਅਸੀਂ ਇੰਡੀਆ ਦੀ ਪ੍ਰੈਜ਼ੀਡੈਂਟ ਸ਼੍ਰੀਮਤੀ ਦ੍ਰੋਪਤੀ ਮੁਰਮੂ ਨੂੰ ਇੱਕ ਮੈਮੋਰੰਡਮ ਵਿੱਤੀ ਕਮਿਸ਼ਨ ਮਾਨਸਾ ਦੇ ਰਾਹੀਂ ਭੇਜ ਰਹੇ ਹਾਂ ਕਿ ਕਾਨੂੰਨ ਸਾਰਿਆਂ ਲਈ ਬਰਾਬਰ ਹੈ ਉਪਮਾ ਸ਼੍ਰੀ ਮੋਦੀ ਹੋਵੇ ਉਪਮਾ ਭਾਈ ਅਮਰਪਾਲ ਸਿੰਘ ਹੋਵੇ ਤੇ ਭਾਵੇਂ ਭਾਈ ਸਰਪਤੀ ਸਿੰਘ ਹੋਵੇ ਤੇ ਭਾਵੇਂ ਇੱਕ ਨਮੈਂਦਾ ਕੋਈ ਵੀ ਹੋਵੇ ਸਾਰਿਆਂ ਨੇ ਬਰਾਬਰ ਹੈ ਇਹ ਸੰਵਿਧਾਨ ਦੀ ਧਾਰਾ 14 1921 ਸਾਨੂੰ ਅਧਿਕਾਰ ਦਿੰਦੀ ਹੈ ਕਿ ਫ੍ਰੀडम ਆਫ ਸਪੀਚ ਹੈ ਫ੍ਰੀडम ਆਫ ਐਕਸਪ੍ਰੈਸ਼ਨ ਹੈ ਤੇ ਜਿਹੜਾ ਪ੍ਰੈਸ ਵੀ ਇਹ ਜਮਹੂਰੀਅਤ ਦਾ ਇੱਕ ਚੌਥਾ ਪਿੱਲਰ ਹੈ ਤੇ ਜਿਹੜੀ ਟਿਚ ਲਿਆ ਹੈ ਇਹ ਵੀ ਇੱਕ ਪਿਲਰ ਹੈ ਤੇ ਪੋਲਿਟਿਕਸ ਦੀ ਜਿਹੜੀ ਹੈ ਜਮਹੂਰੀਅਤ ਦਾ ਇੱਕ ਪਿਲਰ ਹੈ ਜਿਹੜੀ ਰਾਜਨੀਤੀ ਹੈ ਇਹ ਸਿਰਫ ਇੱਕ ਪੱਖਪਤੀ ਰਾਜਨੀਤੀ ਬਣ ਕੇ ਬਹਿ ਗਈ ਹੈ ਤੇ ਕੀ ਜਿਹੜੇ ਪਿਲਰ ਹੈ ਇਹ ਜੁਡੀਸ਼ੀ ਦਾ ਪਿਲਰ ਕੰਮ ਕਰਦਾ ਹੈ ਉਹਦੇ ਵਿੱਚ ਦਖਲਅੰਦਾਜ਼ੀ ਕਰਕੇ ਉਹਨੂੰ ਮੋਕ ਦਿੰਦੀ ਹੈ ਤੇ ਜੁਡੀਸ਼ਲੀ ਵੀ ਖੁੱਲੇ ਹੋ ਕੇ ਉਹ ਮੇ ਚੱਲ ਨਹੀਂ ਰਹੀ ਜਿਵੇਂ ਉਹ ਚੱਲਣਾ ਚਾਹੀਦਾ ਤੇ ਉਸ ਤੋਂ ਬਾਅਦ ਸਾਡਾ ਕਹਿਨ ਤਾਂ ਮਕਸਦ ਇਹ ਹੈ ਕਿ ਭਾਈ ਅਮਰਤਪਾਲ ਸਿੰਘ ਤੇ ਉਹਦੇ ਸਾਥੀਆਂ ਤੇ ਜਿਹੜੀ ਐਨਐਸਏ ਪਹਿਲਾਂ ਲਾਈ ਸੀ ਉਹ ਗੈਰਕਾਨੂੰਨੀ ਸੀ ਅਮਰਤਪਾਲ ਦੇ ਘਰੋਂ ਨਾ ਬੰਬ ਮਿਲਿਆ ਨਾ ਤੋਪ ਮਿਲੀ ਹੈ ਨਾ ਕੋਈ ਪਰਮਾਣੂ ਹਥਿਆਰ ਮਿਲਿਆ ਹੈ ਨਾ ਕੋਈ ਐਸੀ ਗੱਲ ਹੈ ਕਿ ਉਹ ਕੋਈ ਇੱਥੇ ਸਾਜ਼ਿਸ਼ ਕੋਈ ਘਟ ਰਿਆ ਸੀਗਾ ਉਹਦੇ ਘਰੋਂ ਕੱਖ ਵੀ ਨਹੀਂ ਮਿਲਿਆ ਉਹਦੇ ਕੋਲੋਂ ਮਿਲਿਆ ਜਰੂਰ ਹੈ ਉਹਦੇ ਘਰ ਦੇ ਵਿੱਚੋਂ ਕੰਗੇ ਮਿਲੇ ਨੇ ਸ਼ਹਿਰੀ ਮਿਲੇ ਨੇ ਕਿਰਪਾਨਾਂ ਮਿਲੀਆਂ ਤੇ ਫਿਰ ਉਸ ਦੇ ਵਿੱਚੋਂ ਕੇਸ ਜਿਹੜੇ ਸੀ ਵਾਏ ਹੋਏ ਉਹ ਮਿਲਿਆ ਇਹ ਪੰਜ ਕਕਾਰ ਮਿਲੇ ਆ ਤੇ ਉਹ ਸਾਰੇ ਸਿੱਖਾਂ ਨੂੰ ਪੰਜਾਂ ਕਕਾਰਾਂ ਦੇ ਧਾਰਨੀ ਹੋਣਾ ਚਾਹੀਦਾ ਹੈ ਤੇ ਕਿਰਪਾਨ ਸਾਡਾ ਬੁਨਿਆਦੀ ਹਥਿਆਰ ਏਸ ਕਿਰਪਾਨ ਨੇ ਹੀ ਗਊ ਗਰੀਬ ਦੀ ਰੱਖਿਆ ਕੀਤੀ ਹੈ ਤੇ ਫਿਰ ਉਹਨਾਂ ਨੂੰ ਐਨਐਸਏ ਲਾ ਕੇ ਖੇਲ ਦੇ ਵਿੱਚ ਧੱਕ ਦੇਣਾ ਇਹ ਬੜੀ ਗੈਰ ਕਾਨੂੰਨੀ ਗੱਲ ਸੀ ਅਸੀਂ ਧਰਨੇ ਵੀ ਲਾਏ ਮਜਾਰੇ ਵੀ ਕੀਤੇ ਸਰਕਾਰਾਂ ਜਾਮ ਵੀ ਕੀਤੀਆਂ ਜੁਮਹੂਰੀ ਤਰਤ ਦੇ ਲਈ ਅਸੀਂ ਤਖਤਾਂ ਤੇ ਵੀ ਰੋਦਸਾਂ ਕੀਤੀਆਂ ਜਦੋਂ ਸਾਡੀ ਗੱਲ ਪ੍ਰੈਜ਼ੀਡੈਂਟ ਨੇ ਨਹੀਂ ਸੁਣੀ ਸਾਡੀ ਗੱਲ ਪ੍ਰਧਾਨ ਮੰਤਰੀ ਨੇ ਗੱਲ ਹੀ ਨਹੀਂ ਸੁਣੀ ਸਾਡੀ ਚੀਫ ਮਿਨਿਸਟਰ ਪੰਜਾਬ ਦੇ ਗੱਲ ਹੀ ਨਹੀਂ ਸੁਣੀ ਸਾਡੀ 92 ਐਮਐਲਏ ਨੇ ਗੱਲ ਹੀ ਨਹੀਂ ਸੁਣੀ ਨਾ ਸੁਪਰੀਮ ਕੋਰਟ ਨੇ ਗੱਲ ਸੁਣੀ ਹੈ ਨਾ ਹਾਈ ਕੋਰਟ ਨੇ ਗੱਲ ਸੁਣੀ ਹੈ ਫੇਰ ਸਾਡੇ ਕੋਲੇ ਇੱਕੋ ਰਸਤਾ ਜਮਹੂਰੀਅਤ ਦਾ ਰਹਿ ਗਿਆ ਕਿ ਡੈਮੋਕ੍ਰੇਸੀ ਦੇ ਵਿੱਚ ਆ ਕੇ ਭਾਈ ਅਮਰਤਪਾਲ ਸਿੰਘ ਤੇ ਹੋਰ ਸਾਡੇ ਸਿੰਘਾਂ ਨੇ ਚੋਣ ਲੜੀ ਹੈ ਤੇ ਮੈਂ ਵੀ ਪਰੋਇਪਰ ਤੋਂ ਚੋਣ ਲੜੀ ਆ ਜਮਹੂਰੀਅਤ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਲੋਕਾਂ ਨੇ ਕਰੂਰ ਸਾਹਿਬ ਦੇ ਲੋਕਾਂ ਨੇ ਇੰਡੀਪੈਂਡੈਂਟ ਤੌਰ ਤੇ ਭਾਈ ਅਮਰਤਪਾਲ ਨੂੰ ਸਭ ਤੋਂ ਵੱਧ ਤੇ ਲੀਡ ਨਾਲ 197000 ਵੋਟਾਂ ਦੇ ਸਹਾ ਕੇ ਪਾਰਲੀਮੈਂਟ ਦਾ ਮੈਂਬਰ ਬਣਾ ਦਿੱਤਾ ਤੇ ਫੇਰ ਇਹ ਪਾਰਲੀਮੈਂਟ ਦਾ ਜੇ ਮੈਂਬਰ ਬਣਾਇਆ ਤੇ ਉਹਨੂੰ ਤੁਰੰਤ ਰਿਹਾ ਕਰਕੇ ਸੋ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ ਹੈ ਪਹਿਲਾਂ ਵੀ ਧੱਕਾ ਸਾਡੇ ਨਾਲ ਹੋਇਆ ਜੇਕਰ ਕੇਜਰੀਵਾਲ ਜੇਲ੍ਹ ਦੇ ਵਿੱਚ ਵਾਕੇ ਆਪਣੇ ਕੈਂਡੀਡੇਟਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਸਕਦਾ ਸੀਗਾ ਤੇ ਫਿਰ ਉਹਦੇ ਲਈ ਕਾਨੂੰਨ ਕਿਹੜਾ ਸੀਗਾ ਫਿਰ ਜੇ ਅਮਰਤਪਾਲ ਨੂੰ ਪ੍ਰਚਾਰ ਕਰਨ ਦਾ ਮੌਕਾ ਨਹੀਂ ਦਿੱਤਾ ਜੇ ਕੇਜਰੀਵਾਲ ਨੂੰ ਮੌਕਾ ਦਿੱਤਾ ਸੀਗਾ ਪ੍ਰਚਾਰ ਕਰਨ ਦਾ ਤੇ ਫਿਰ ਅਮਰਤਪਾਲ ਨੂੰ ਵੀ ਦੇਣਾ ਚਾਹੀਦਾ ਸੀ ਕਿ ਉਹ ਆਵੇ ਜੇਲ੍ਹ ਤੋਂ ਜੇਲ੍ਹ ਤੋਂ ਆ ਕੇ ਪ੍ਰਚਾਰ ਕਰੇ ਸਾਡਾ ਪੱਖ ਰੱਖੇ ਜੋ ਉਹਨੇ ਗੱਲ ਕਰਨੀ ਸੀ ਉਹਦਾ ਹੋਰ ਮਤਲਬ ਸੀ ਭਾਵੇਂ ਲੋਕਾਂ ਨੇ ਉਹਦੀ ਨਾ ਜੇਲ੍ਹ ਚ ਬੰਦ ਹੁੰਦੇ ਹੁੰਦੇ ਆ ਹੋਵੇ ਵੀ ਉਹਦੀ ਸੋਚ ਨੂੰ ਜਿਹੜੀ ਨੂੰ ਪ੍ਰਮਾਨ ਕਰ ਲਿਆ ਤੇ ਫਿਰ ਉਸ ਤੋਂ ਬਾਅਦ ਹੁਣ ਆਰਟੀਕਲ 75 ਕੀ ਕਹਿੰਦਾ ਹੈ ਕਿ ਜਦੋਂ ਅਸੀਂ ਸਾਰੇ ਬਰਾਬਰ ਆ 75 ਦੇ ਤਹਿਤ ਉਹਨੂੰ ਸੌਚ ਸਮਾਗਮ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ ਸੀ ਉਹਦੇ ਉੱਤੇ ਕੋਈ દોਸ਼ ਨਹੀਂ ਹੈ ਤੇ ਜੇ ਤੁਸੀਂ દોਸ਼ ਕਹਿੰਦੇ ਸੀ ਸਿਆਸਤ ਤੌਰ ਤੇ ਉਹਨੂੰ ਨੀਵਾ ਦਿਖਾਉਣ ਲਈ ਤੁਸੀਂ ਦੋਸ਼ ਉਹਦੀ ਕਦਾਰਕੁਸੀ ਕਰਨਾ ਚਾਹੁੰਦੇ ਸੀ ਉਹ ਫਿਰ ਦੋਸਤ ਤਾਂ ਤੁਹਾਡੇ ਤਾਂ ਰਿਜੈਕਟ ਹੋ ਗਿਆ ਉਹਨਾਂ ਨੂੰ ਚੁਣ ਕੇ ਜਦੋਂ ਲੋਕਾਂ ਨੇ ਮੈਂਬਰ ਪਾਰਲੀਮੈਂਟ ਬਣਾ ਦਿੱਤਾ ਤੇ ਇਹਨਾਂ ਨੂੰ ਤੁਰੰਤ ਭਗਵੰਤ ਮਾਨ ਸਰਕਾਰ ਜਿਹੜੀ ਇਹਦੇ ਇਸ਼ਾਰੇ ਤੇ ਚੱਲ ਰਹੀ ਹੈ ਮੋਦੀ ਦੇ ਇਸ਼ਾਰੇ ਤੇ ਚੱਲ ਰਹੀ ਹੈ ਇਹਨੂੰ ਤੁਰੰਤ ਐਨਐਸਐ ਢਾ ਕੇ ਉਹਦੇ ਸਾਥੀਆਂ ਨੂੰ ਇੱਥੇ ਲਿਆ ਕੇ ਸਮਾਗਮ ਵਿੱਚ ਸ਼ਾਮਲ ਕਰਨਾ ਚਾਹੀਦਾ ਹੈ ਤੇ ਜਿਹੜੀ ਐਨਐਸਐ ਲਈ ਹੈ ਉਹਦੀ ਪੂਰੇ ਪਾਰਲੀਮੈਂਟ ਵਿੱਚ ਮਾਫੀ ਮੰਗਣੀ ਚਾਹੀਦੀ ਹੈ ਕਿ ਅਸੀਂ ਨਜਾਇਜ਼ ਉਹਨਾਂ ਤੇ ਐਨਐਸ ਲਾ ਕੇ ਸਿੱਖ ਕੌਮ ਤੇ ਪੰਜਾਬ ਨੂੰ ਅਸੀਂ ਦਬਾਉਣਾ ਚਾਹੁੰਦੇ ਸੀ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਹੀਂ ਦਬਾਇਆ ਇਸ ਕਰਕੇ ਅਸੀਂ ਜੇ ਇਹ ਸਾਡੀ ਜਲ ਅਪੀਲ ਨਾ ਸੁਣੀ ਤੇ ਜੇ ਨਾ ਸੌਂਦਕਮ ਸਵਾਗਤ ਚ ਲਿਆਂਦਾ ਗਿਆ ਤੇ ਅਸੀਂ 12 ਤਰੀਕ ਨੂੰ ਸਵੇਰੇ 10 ਵਜੇ ਰਕਾਬगंज ਇਕੱਠੇ ਹੋ ਕੇ 11 ਵਜੇ ਜਿਹੜਾ ਇੰਡੀਆ ਦਾ ਪ੍ਰੈਜ਼ੀਡੈਂਟਾ ਬੀਬੀ ਦ੍ਰੋਪਤੀ ਮੁਰਮੁਰਿਓ ਨੂੰ ਇੱਕ 21 ਮੈਂਬਰੀ ਜਿਹੜਾ ਵਫਦ ਹੈ ਉਹ ਅਸੀਂ ਸ਼੍ਰੋਮਣੀ ਕਾਲੀਦਲ ਫਤੇ ਪੀਐਸਏ ਸਾਝਾ ਕਸ਼ ਜੋੜ ਤੇ ਇਹ ਸਾਰੇ ਅਸੀਂ ਨਵੰਦੇ ਤੋਂ ਹੰਸਿੰਗ ਸਮਾਉ ਹੋਰੀ ਅਸੀਂ ਸਾਰੇ ਲਾ ਕੇ ਰਾਸ਼ਪਤੀ ਨੂੰ ਇੱਕ ਮੈਮੋਰੰਡਮ ਦੇਵਾਂਗੇ ਕਿ ਜਮਹੂਰੀਅਤ ਦਾ ਕਤਲ ਨਾ ਕਰੋ ਤੁਸੀਂ ਇੰਡੀਅਨ ਕਨਸਟੀਟਿਊਸ਼ਨ ਦੇ ਰਾਖੇ ਹੋ ਇੱਕ ਪਾਸੇ ਜਮਹੂਰੀਅਤ ਨੇ ਉਹਨਾਂ ਨੂੰ ਚੁਣ ਕੇ ਮੈਂਬਰ ਪਾਰਲੀਮੈਂਟ ਬਣਾਇਆ ਇੱਕ ਪਾਸੇ ਤੁਸੀਂ ਜਮਹੂਰੀਅਤ ਦਾ ਕਤਲ ਕਰਕੇ ਜਮਹੂਰੀਅਤ ਦੇ ਉੱਤੇ ਆਪਣਾ ਸਿਆਸ ਦਾ ਦਬਾਅ ਪਾ ਕੇ ਤੁਸੀਂ ਉਹਦਾ ਕਤਲ ਜਿਹੜਾ ਕਰ ਰਹੇ ਹੋ ਕਤਲ ਨੂੰ ਰੋਕਣ ਦੇ ਲਈ ਜਮਹੂਰੀਅਤ ਨੂੰ ਸਹੀ ਲਈਆਂ ਤੇ ਚਲਾਉਣ ਦੇ ਲਈ ਤੇ ਅਮਰਤਪਾਲ ਨੂੰ ਉਹਨੂੰ ਰਿਹਾ ਕਰ ਦਿੱਤਾ ਜਾਵੇ ਦੂਜੇ ਪਾਸੇ ਇਹ ਵੀ ਕਹਿੰਦੇ ਆ ਕਿ ਇੱਕ ਕਸ਼ਮੀਰ ਦੇ ਵਿੱਚ ਵੀ ਡਾਕਟਰ ਰਸ਼ੀਦ ਜੀ ਜਿਹੜੇ ਉਹ ਪਹਿਲਾਂ ਐਮਐਲਏ ਸੀਗੇ ਉਹ ਬੜੇ ਯੋਗਤਮੰਦ ਸੀ ਤੇ 12 ਮੂਲਾ ਤੋਂ ਉਹ ਮੈਂਬਰ ਆ ਪਾਰਲੀਮੈਂਟ ਜਿੱਤ ਕੇ ਗਏ ਹਨ ਭਾਈ ਉਹਨਾਂ ਨੂੰ ਵੀ ਮੈਂਬਰ ਪਾਰਲੀਮੈਂਟ ਦੀ ਉਸੇ ਤਰਜ਼ ਤੇ ਸੌਂਚ ਪਾਉਣੀ ਚਾਹੀਦੀ ਹੈ ਯਤੇਂਦਰਪਾਲ ਜਦੋਂ 1999 'ਚ ਮੈਂਬਰ ਆਫ ਪਾਰਲੀਮੈਂਟ ਬਣਿਆ ਸੀ